ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਐਕਸਪਾਇਰੀ ਦਵਾਈਆਂ ਹੋਣ ਦੀ ਸੂਚਨਾ ਮਿਲਣ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਮਾਰਿਆ ਸਿਵਲ ਹਸਪਤਾਲ ਦੇ ਵਿੱਚ ਛਾਪਾ। ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਮਿਲੀ ਸਟੋਰ ਵਿੱਚ ਬੰਦ। ਵਿਧਾਇਕ ਦਿਆਲਪੁਰਾ ਨੇ ਜਦੋਂ ਸਟੋਰ ਦੀ ਚਾਬੀ ਮੰਗੀ ਤਾਂ ਸਟਾਫ ਵੱਲੋਂ ਚਾਬੀ ਨਾ ਦੇਣ ਦੀ ਸੂਰਤ ਵਿੱਚ ਵਿਧਾਇਕ ਨੇ ਕੋਲ ਖੜ ਕੇ ਜਿੰਦਾ ਜਿਹੜਾ ਹੈ ਉਹ ਤੁੜਵਾਇਆ। Bhushan Bansal, K R T News Network.
ਸਭ ਤੋਂ ਦੇਖੋ, ਕਰੋੜਾਂ ਰੁਪਏ ਦੀ ਦਵਾਈ ਹੈ ਜਿਹੜੀ ਇਸ ਟਾਈਮ ਇੱਥੇ ਪਈ ਆ, ਹਾਜ਼ਰ ਪਈ ਆ, ਹੈ ਨਾ। ਪਰ ਕਰੀਏ ਕੀ, ਜੇ ਗਾਹਾਂ ਵੰਡੀ ਨਹੀਂ ਗਈ, ਲੋਕਾਂ ਤੱਕ ਨਹੀਂ ਗਈ, ਹੈ ਨਾ। ਫਿਰ ਉਹਦੇ ਬਾਅਦ ਸਰਕਾਰ ਥੋੜ੍ਹਾ, ਸਰਕਾਰ ਤੋਂ ਦੇਖੋ ਇੰਨੇ ਵਧੀਆ ਉਪਰਾਲੇ, ਤੁਸੀਂ ਇਹ ਦੇਖੋ ਵੀ ਆਹ ਜਿਹੜੀ ਆ ਦਵਾਈ ਪਈ ਆ, ਅਰਬਾਂ ਕਰੋੜਾਂ ਦੇ ਵਿੱਚ ਕਹਿ ਲਈਏ ਪਈ ਆ, ਪਰ ਸਰਕਾਰ ਨੂੰ ਤਾਂ ਦਿੱਤੀ ਗਈ ਹੈ ਨਾ, ਪਰ ਜੇ ਵੰਡੀ ਨਹੀਂ ਗਈ ਤਾਂ ਹੀ ਇੱਥੇ ਪਈ ਆ। ਠੀਕ ਆ, ਆਪਾਂ ਨੂੰ ਇਹੀ ਆ ਵੀ ਜਿੰਨਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਮਿਲੇ ਇਸ ਚੀਜ਼ ਦਾ, ਅਤੇ ਉਹਨਾਂ ਸਰਕਾਰ ਨੂੰ, ਸਰਕਾਰ ਇਹ ਆ ਵੀ ਜੋ ਆਪਣੇ ਵਾਅਦੇ ਕੀਤੇ ਨੇ ਉਹ 'ਤੇ ਪੂਰਾ ਖਰਾ ਉਤਰਦੀ ਹੈ ਜੀ।
ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੀ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਅਤੇ ਉਹ ਲੋਕਾਂ ਨੂੰ ਦਿੱਤੀਆਂ ਨਹੀਂ ਗਈਆਂ। ਉਸੇ ਸੰਬੰਧ ਦੇ ਵਿੱਚ ਅੱਜ ਐਮ ਐਲ ਏ ਸਾਹਿਬ ਆਏ ਸੀਗੇ ਅਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇੱਥੇ ਪਈ ਪਈ ਐਕਸਪਾਇਰ ਹੋ ਗਈ, ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ, ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ, ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ। ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤਾਂ ਅਣਗਹਿਲੀ ਕਹੂੰਗਾ, ਜਿਹੜੇ ਵੀ ਮੁਲਾਜ਼ਮ ਦੀ ਅਣਗਹਿਲੀ ਆ, ਜਿਵੇਂ ਐਮ ਐਲ ਏ ਸਾਹਿਬ ਨੇ ਪਹਿਲਾਂ ਕਿਹਾ, ਉਹ ਜਾਂਚ ਕਰਕੇ, ਜਾਂਚ ਦਾ ਵਿਸ਼ਾ, ਜਾਂਚ ਕਰਕੇ ਜਿਹਦੀ ਵੀ ਅਣਗਹਿਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ। ਹੈਗੀ ਦੋ ਹਜ਼ਾਰ ਤੇਈ 'ਚ ਐਕਸਪਾਇਰ ਹੋਈ ਹੋਈ ਆ, ਕੁਛ ਇੱਕੀ 'ਚ ਵੀ ਹੈਗੀ ਆ। ਅਤੇ ਇੱਕ ਥੋੜ੍ਹੀ ਜਿਹੀ ਗੱਲ ਇੱਕ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਹਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਦਾਂ ਪਈਆਂ ਨੇ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾ ਆਉਂਦਾ। ਸੋ ਇੱਕ ਪ੍ਰਸ਼ਾਸਨ ਦੀ ਉਹ ਅਣਗਹਿਲੀ ਕਹਿ ਸਕਦਾ, ਜਿਹੜੇ ਵੀ ਅਧਿਕਾਰੀ ਦੀ ਹੈਗੀ ਆ, ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ 'ਤੇ ਕਾਰਵਾਈ ਕੀਤੀ ਜਾਊ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ 'ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿੰਦੀ ਵੀ ਆ, ਵੀ ਉਹ ਜੇ ਆਪਾਂ ਅੱਜ ਨਾ ਆਉਂਦੇ ਤਾਂ ਐਕਸਪਾਇਰ ਹੋ ਜਾਣੀਆਂ ਨੇ। ਮੈਂ ਉਹੀ ਚੀਜ਼ ਦਾ ਹਵਾਲਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ, ਧਿਆਨ ਦੇ ਵਿੱਚ ਆਇਆ, ਅੱਗੇ ਤੋਂ ਇੱਦਾਂ ਦਾ ਕਦੇ ਵੀ ਨਹੀਂ ਹੋਊਗਾ ਅਤੇ ਜਿਹੜਾ ਵੀ ਅਧਿਕਾਰੀ ਹੋਊਗਾ ਇਹਦੇ ਵਿੱਚ ਅਣਗਹਿਲੀ ਕੀਤੀ ਹੋਊਗੀ ਉਹ 'ਤੇ ਕਾਰਵਾਈ ਹੋਊ।